ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ 7:15 ਦਾ ਟਾਈਮ ਆ। ਬੱਚੇ ਸਕੂਲ ਤੋਰੇ ਨੇ, ਹਜੇ ਆਟੇ ਵਾਲੇ ਹੱਥ ਵੀ ਨਹੀਂ ਧੋਤੇ। ਮੈਂ ਹਜੇ ਬਲੌਗ ਸ਼ੁਰੂ ਕਰ ਲਾਂ, ਕਰ ਲਾਂ, ਫਿਰ ਵਿੱਚ ਹੀ ਫੋਨ ਆ ਗਿਆ ਤਰਸੇਮ ਦਾ, ਵੀਡੀਓ ਕਾਲ, ਗੁਰਮੀਤ ਦਾ, ਤਰਸੇਮ ਦਾ, ਅਮਰਤ ਦਾ, ਸਾਰੇ ਇਕੱਠੇ ਹੋ, ਚਾਰੇ ਭੈਣ ਭਾਈ ਇਕੱਠੇ ਹੋ ਗਏ। ਸਵੇਰੇ ਸਵੇਰੇ ਤਰਸੇਮ ਕਹਿੰਦਾ ਮੇਰਾ ਜੀ ਕਰਿਆ ਵੀ ਮੈਂ ਆਪਦੀਆਂ ਭੈਣਾਂ ਨਾਲ ਗੱਲਾਂ ਕਰਾਂ, ਤੇ ਨੇ ਰੋਟੀ ਪਕਾਈ, ਨੇ ਇਸ ਤਰ੍ਹਾਂ ਫੋਨ ਧਰ ਕੇ ਉਹਨਾਂ ਨਾਲ ਗੱਲਾਂ ਕੀਤੀਆਂ, ਹੈ ਨਾ। ਨੇ ਕੁੜੀਆਂ ਨੇ ਟਿਫਨ ਪੈਕ ਕੀਤੇ ਤੇ ਉਹ ਆਪਦਾ ਤਿਆਰ ਹੁੰਦੀਆਂ ਸੀਗੀਆਂ। ਤੇ ਚਾਰੇ ਭੈਣ ਭਰਾਵਾਂ ਨੇ ਗੱਲਾਂ ਕੀਤੀਆਂ। ਚਲੋ ਹੈ ਨਾ, ਜਦੋਂ ਭਾਈ ਨੇ ਫੋਨ ਕੀਤਾ, ਭੈਣਾਂ ਨੂੰ ਐਂ ਨਹੀਂ ਕਹਿਣਾ ਚਾਹੀਦਾ ਵੀ ਮੇਰਾ ਸਵੇਰੇ ਕੰਮਾਂ ਦਾ ਟਾਈਮ ਆ। ਕਹਿੰਦਾ, ਭੈਣੇ ਚੱਲ ਮੈਂ ਕੱਟਦਾ ਨਾ, ਜੇ ਤੇਰੇ ਕੰਮਾਂ ਦਾ ਟਾਈਮ ਹੈਗਾ, ਇਕੱਲੀ ਜਣੀ ਆ। ਮੈਂ ਕਿਹਾ, ਨਾ ਵੀਰੇ, ਤੈਂ ਤਾਂ ਮਸਾਂ ਫੋਨ ਕੀਤਾ ਗਾ, ਹੈ ਨਾ, ਕੰਮ ਤੋਂ ਬਿਜੀ ਹੋ ਕੇ। ਕਹਿੰਦਾ ਅੱਜ ਮੈਂ ਵਿਹਲਾ ਹੋ ਗਿਆ ਸੀਗਾ। ਫੋਨ ਤਾਂ 5-4 ਦਿਨਾਂ ਬਾਅਦ ਕਰਦੇ ਨੇਗੇ, ਤੇ ਕਿਉਂਕਿ ਹੁਣ ਅਮਨ ਤੇ ਬੀਬੀ ਕਰ ਲੈਂਦੇ ਨੇ, ਜਵਾਕ ਕਰ ਲੈਂਦੇ ਨੇ। ਤਰਸੇਮ ਨੇ ਕਈ ਦਿਨਾਂ ਬਾਅਦ ਗੱਲ ਕੀਤੀ ਅੱਜ, ਕਿਉਂਕਿ ਅਸੀਂ ਉਹਦੇ ਸੰਸਕਾਰ ਤੇ ਇਕੱਠੇ ਹੋਏ ਸੀਗੇ। ਤੇ ਕਹਿੰਦਾ ਸੀ, ਭੈਣੇ ਮੇਰਾ ਕੰਮ ਨਿਬੜ ਗਿਆ, ਹੁਣ ਮੈਂ ਵਿਹਲਾ, ਮੈਂ ਗੇੜਾ ਮਾਰੂੰ। ਮੈਂ ਕਿਹਾ, ਚਲ ਭਾਈ, ਹੈ ਨਾ, ਇਕੱਲਾ ਜਾਣਾ ਕੀ ਕਰੇ, ਜਦੋਂ ਵਿਹਲ ਹੋਈ ਆ ਜੀਂ। ਅਸੀਂ ਐਂ ਨਹੀਂ ਕਿਹਾ ਵੀ ਸਾਡੇ ਕੋਲ ਜ਼ਰੂਰੀ ਆ, ਅਸੀਂ ਐਂ ਕਹਿੰਦੇ ਹੁੰਦੇ ਹਾਂ ਵੀ ਜਦੋਂ ਵੀ ਤੈਨੂੰ ਟਾਈਮ ਲੱਗੇ ਆ ਜੀਂ, ਹੈ ਨਾ। ਤੇ ਬਸ ਫੋਨ ਤੇ ਗੱਲ ਕਰ ਲਈ ਤਾਂ ਵੀ ਇੱਕੋ ਹੀ ਗੱਲ ਆ, ਜਦੋਂ ਭਾਈ ਫੋਨ ਕਰ ਲੈਂਦਾ, ਹੈ ਨਾ, ਫੇਰ ਵੀ ਭੈਣਾਂ ਦਾ ਮਨ ਹਲਕਾ ਹੋ ਜਾਂਦਾ। ਹਰ ਇੱਕ ਨੂੰ, ਵੀਰ ਨੂੰ ਭੈਣਾਂ ਨਾਲ ਗੱਲ ਕਰਨੀ ਚਾਹੀਦੀ, ਚਾਅ ਚੜ੍ਹ ਜਾਂਦਾ, ਦਿਨ ਵਧੀਆ ਲੰਘ ਜਾਂਦਾ, ਹੈ ਨਾ। ਤੇ ਸਰਦਾਰ ਜੀ ਗਏ ਹੋਏ ਨੇ ਜੀ ਦੁੱਧ ਪਾਉਣ, ਤੇ ਹੁਣ ਅਸੀਂ ਕਰ ਦਿਆਂਗੇ ਆਪਦੇ ਕੰਮ। ਬੱਚੇ ਸਕੂਲ ਤੋਰ ਦਿੱਤੇ ਨੇਗੇ। ਤੇ ਅੱਜ ਸਵੇਰੇ ਸਵੇਰੇ ਬਹੁਤ ਹੀ ਦੁੱਖ ਭਰੀ ਖਬਰ ਸੁਣੀ। ਮੈਂ ਤਾਂ ਸੁਣ ਕੇ ਡਰ ਹੀ ਗਈ ਸੀ ਜਦੋਂ ਸਰਦਾਰ ਜੀਆਂ ਨੇ ਪਰਾਂ ਹੋ ਕੇ ਗੱਲ ਕੀਤੀ। ਮੈਨੂੰ ਬਹੁਤ ਹੀ ਡਰ ਲੱਗਿਆ ਵੀ ਕੀ ਗੱਲ ਹੋ ਗਈ, ਹੈ ਨਾ। ਜਦੋਂ ਕਿਹਾ ਕੋਈ ਗੱਲ ਨਹੀਂ, ਮਾੜਾ ਕੰਮ ਹੋਇਆ, ਮੈਂ ਬਹੁਤ ਡਰ ਗਈ। ਤੇ ਭੂਆ ਜੀ ਦਾ ਭਾਈ ਸੀ ਮੰਡੇਰੀਓਂ, ਉਹਨਾਂ ਦੀ ਡੈਥ ਹੋ ਗਈ, ਉੱਥੇ ਜਾਣਾ ਸੰਸਕਾਰ ਤੇ। ਚਲੋ ਜੀ, ਆਪਾਂ ਕਰ ਦਿਆਂਗੇ ਕੰਮ। ਸਰਦਾਰ ਜੀ ਆ ਗਏ ਦੁੱਧ ਪਾ ਕੇ। ਤੇ ਪਿੰਡ ਵਾਲੀ ਭੂਆ ਦਾ ਭਾਈ ਮੁੱਕ ਗਿਆ, ਚਾਚਾ ਜੀ, ਸਾਡੇ ਤਾਂ ਚਾਚਾ ਜੀ ਲੱਗਦੇ ਸੀਗੇ, ਡੈਥ ਹੋ ਗਈ ਉਹਨਾਂ ਦੀ। ਸੁਣ ਕੇ ਮਨ ਬਹੁਤ ਹੀ ਖਰਾਬ ਹੋਇਆ। ਜਦੋਂ ਵੀ ਭੂਆ ਕੋਲੇ ਉਹਨਾਂ ਨੇ ਆਉਣਾ, ਸਾਡੇ ਕੋਲੇ ਆ ਕੇ ਜਾਣਾ, ਮਿਲ ਕੇ ਜਾਣਾ, ਵਿੱਚ ਬਹਿ ਕੇ ਸਾਰੇ ਪਰਿਵਾਰ ਦੇ ਗੱਲਾਂ ਕਰਨੀਆਂ, ਹੈ ਨਾ।
ਤੇ ਤੁਸੀਂ ਵੀ ਦੇਖਿਆ ਹੋਊ ਜਿਹੜਾ ਵੀਰਪਾਲ ਦੇ ਵਿਆਹ 'ਚ ਮੇਰਾ ਗੋਡਾ ਸੈੱਟ ਕਰਦਾ ਸੀ, ਕਹਿੰਦੇ ਭਾਈ ਤੇਰਾ ਗੋਡਾ ਦੁਖਦਾ, ਮੈਂ ਸੈੱਟ ਕਰਦਾ। ਜਿਹੜੇ ਵਿਊਅਰ ਲਗਾਤਾਰ ਦੇਖਦੇ ਨੇ ਉਹਨਾਂ ਨੂੰ ਤਾਂ ਹਨਾ ਜਾਣਦੇ ਹੋਣਗੇ ਮੰਡੇਰਾਂ ਵਾਲੇ ਚਾਚੇ ਨੂੰ। ਚਲੋ ਜੀ, ਆਪਾਂ ਫੇਰ ਮਿਲਦੇ ਆਂ, ਸਰਦਾਰ ਜੀ ਨਾਲ ਗੱਲਬਾਤ ਕਰਦੇ ਆਂ। ਦੁੱਧ ਪਾ ਕੇ ਆਏ ਨੇਗੇ ਤੇ ਵਾਹਿਗੁਰੂ ਸੁੱਖ ਰੱਖੇ। ਅੱਜ ਤਾਂ ਆਪਣੀ ਮੱਝ ਠੀਕ ਆ, ਵਧੀਆ ਕੱਖ ਖਾ ਲੇ।
ਤੇ ਭੱਜ ਭੱਜ ਕੇ ਕੰਮ ਕਰਕੇ ਗਏ, ਆਉਂਦੇ ਨੂੰ ਫੇਰ ਕੰਮ ਤਿਆਰ। ਕਾਰ ਤੋਂ ਭੱਜ ਭੱਜ ਕੰਮ ਕਰਕੇ ਗਏ, ਆਉਂਦਿਆਂ ਨੂੰ ਫੇਰ ਕੰਮ ਤਿਆਰ ਮੂਹਰੇ ਹਨਾ। ਤੇ ਆ ਕੇ ਦਾਲ ਧਰੀ, ਚਾਹ ਪੀ ਕੇ ਦਾਲ ਧਰ ਕੇ, ਹਜੇ ਦੇਖ ਲਓ ਹਨੇਰੀ ਚੱਲਦੀ ਆ ਹਵਾ, ਪੱਤੇ ਪੱਤੋਂ ਕੀ ਬਾਰਿਸ਼ ਹੋਈ ਪਈ ਹੈ ਵਿਹੜੇ 'ਚ। ਤੇ ਦਾਲ ਧਰ ਕੇ ਹੁਣ ਮੈਂ ਤੈਹਾਂ ਮਾਰਦੀ ਆਂ, ਤੈਹਾਂ ਮਾਰ ਕੇ ਫਿਰ ਝਾੜੂ ਚੱਕੂੰ। ਤੜਕੇ ਝਾੜੂ ਜਾਂਦੀ ਹੋਈ ਲਾ ਕੇ ਗਈ ਤੀ, ਆਉਂਦੀ ਨੂੰ ਫੇਰ ਵਿਹੜਾ ਪੱਤਿਆਂ ਨਾਲ ਭਰਿਆ ਪਿਆ। ਵਿਚਾਰਿਆਂ ਨੂੰ ਦੋ ਘਰਾਂ 'ਚ ਨੇਰ ਪੈ ਗਿਆ, ਉਹੀ ਸਿਆਣਾ ਬੰਦਾ ਸੀ ਹਨਾ। ਜਵਾਕੜੀਆਂ ਝੱਲੀਆਂ ਨਹੀਂ ਜਾਂਦੀਆਂ ਰੋਂਦੀਆਂ। ਮੈਂ ਤਾਂ ਐਂ ਤੀ ਅੱਜ ਮੈਂ ਰਜਾਈਆਂ ਰਜੂਈਆਂ ਨੂੰ ਧੁੱਪ ਲਵਾ ਲੂੰ ਕੱਢ ਕੇ। ਹੁਣ ਟਾਈਮ ਨਹੀਂ ਹੈਗਾ ਕੱਢਣ ਦਾ, ਨਾ ਧੁੱਪ ਲੱਗਣੀ ਆ, ਹੁਣ ਕੱਲ੍ਹ ਨੂੰ ਦੇਖੂੰਗੀ। ਪਤਾ ਨਹੀਂ ਭਾਈ, ਫਿਰ ਬੂਟ ਤਾਂ ਪਰ ਵੀ ਇਹੀ ਪਾ ਕੇ ਲੈ ਕੇ ਜਾਂਦੇ ਹੁੰਦੇ ਸੀਗੇ। ਪਰ ਸਾਰੀ ਸਿਆਲ ਤਾਂ ਰੱਖੇ ਨੇ ਹਜੇ। ਸਾਨੂੰ ਐਂ ਤੀ ਵੀ ਸਰਬੀ ਤੋਂ ਕੱਪੜੇ ਸਿਲਾਈ ਕਰਾ ਲਾਂਗੇ। ਹੁਣ ਸਰਬੀ ਕੇ ਤਾਂ ਹੁਣ ਮਾਮਾ ਮੁੱਕ ਗਿਆ, ਹੁਣ ਉਰੇ ਆ ਜੂ ਸਰਬੀ ਹਨਾ ਭੂਆ ਕੋਲੇ। ਹੁਣ ਉਹਦੇ ਸਿਉਂਤੇ ਨਹੀਂ ਜਾਣੇ, ਹੁਣ ਫੜਾਉਣੇ ਆ ਹੋਰ ਕਿਸੇ ਨੂੰ। ਪਰਸੋਂ ਸਰਬੀ ਨੇ ਉਡੀਕਿਆ ਆਪਾਂ ਨੂੰ ਵੀ ਜਾਂਦੇ ਜਾਂਦੇ ਆਉਂਦੇ ਹੋਏ ਆਉਣਗੇ ਭੂਆ ਕਹਿੰਦੀ। ਮਖਾਂ ਕੱਪੜੇ ਤਾਂ ਲੈ ਗਏ ਧਰ ਕੇ, ਸਾਨੂੰ ਟਾਈਮ ਹੀ ਨਹੀਂ ਲੱਗਿਆ। ਮਖਾਂ ਤੇ ਦਾਲ ਨਿਕਲ ਗਈ। ਕੱਪੜੇ ਤਾਂ ਝੋਲੇ 'ਚ ਪਾ ਕੇ ਅਸੀਂ ਲੈ ਗਏ ਸੀਗੇ ਭੂਆ, ਮੈਂ ਕਿਹਾ ਟਾਈਮ ਨਹੀਂ ਲੱਗਿਆ ਸਰਬੀ ਕੋਲ ਜਾਣ ਦਾ। ਹੁਣ ਆਮਣੀ ਨੂੰ ਵੀ ਫੋਨ ਕਰ ਦਿਆਂਗੇ ਵੀ ਉਹ ਇੱਧਰ ਹੀ ਫੜਾ ਜੂ ਸੂਟ ਜਾਂਦੀ ਜਾਂਦੀ, ਜਾਂ ਫੜ ਲਿਆਇਓ। ਆਪ ਹੀ ਫੜਾਉਣ ਆਂਗੇ ਸਿਉਣੇ ਉਹਨਾਂ ਦੇ ਸੂਟ। ਉਹਦੇ ਨੂੰ ਬਣ ਜਾਣ, ਚੰਗੀ ਗੱਲ ਹੀ ਆ। ਐ ਨਹੀਂ ਪਤਾ ਹਜੇ ਮੇਰੇ ਕੀ ਬਣੂਗਾ, ਪੁਰਾਣੇ ਨਾ ਪਾ ਕੇ ਜਾਣੇ ਪੈ ਜਾਣ ਵਿਆਹ 'ਚ ਮੈਨੂੰ। ਹਵਾ ਬਾਹਲੀ ਚੱਲਦੀ ਐ ਤੇ ਝਾੜੂ ਲਾਵਾਂ ਪਹਿਲਾਂ ਤਾਂ। ਝਾੜੂ ਚੱਕਾਂ, ਮੇਰੇ ਤਾਂ ਆਹ ਸਟੋਲ ਵੀ ਡਿੱਗ ਪਿਆ, ਸਟੋਲ ਜਿਹਾ। ਤੜਕੇ ਨੂੰ ਹਵਾ ਨਾਲ ਠੰਡ ਦੇਖੀ, ਅੱਜ ਤੋਂ ਬਾਹਰਲੇ ਸਾਈਡਾਂ ਨੂੰ ਠੰਡ ਲੱਗੂ ਨਾ ਮੈਸਾਂ ਨੂੰ।
ਨੂਣ ਮਿਰਚ ਮੈਂ ਪਾ ਤਾ। ਹੁਣ ਮੈਂ ਪਹਿਲਾਂ ਭਾਂਡੇ ਮਾਂਜਦੀ, ਉਹਦਾ ਕੱਪੜੇ ਧਰਿਆ ਮੈਂ ਅੰਦਰ, ਭਾਂਡੇ ਮਾਂਜ ਕੇ ਫਿਰ ਝਾੜੂ ਚੁੱਕੂ। ਆ ਕੇ ਗੋਲੀ ਲੈਣ ਦਾ ਟਾਈਮ ਵੀ ਨਹੀਂ ਲੱਗਾ। ਹੋਰ ਘੋਲ ਹੋ ਜਾਂਦੀ ਚੱਕਣ ਦੀ। ਬੀਬੀ ਤਾਂ ਮੈਨੂੰ ਕਹਿ ਜਾਂਦੀ, ਲੈ ਫਿਰ ਉੱਠ ਲਾ ਕੇ ਗੋਲੀ ਲੈ ਲੈ। ਆਪ ਹੀ ਦੇ ਦਿੰਦੀ ਸੱਸ ਮੈਨੂੰ ਗੋਲੀ, ਆਪ ਚੱਕ ਕੇ ਖਾ ਕੇ ਘੋਲ ਹੋ ਜਾਂਦਾ। ਲੈਣੀ ਹੁਣ ਪਹਿਲਾਂ ਗੋਲੀ ਲੈਣੀ, ਫੇਰ ਕਰੂੰ ਬਾਕੀ।
ਉਹ ਕਿੱਥੇ ਟੋਕਰਾ, ਜਿਹੜੀ ਕਹਿੰਦੀ ਆਉਂਦੀ ਨੂੰ ਟੋਕਰਾ ਭਰ ਦੇਗਾ, ਉਹ ਕਿੱਥੇ ਦੱਸੀ? ਹਾਂ, ਇੱਥੇ ਕਾਕਲਾ ਸੁੱਟਿਆ ਪਿਆ ਹੋਊ।
ਤੜਕਾ ਚੀਰਨਾ ਹਜੇ, ਰਿੱਝੀ ਜਾਂਦੀ ਆ ਦਾਲ।
ਕੀ ਹੈ?
ਮੋਠ। ਧਨੀਏ ਬਿਨਾਂ ਇਹ ਨਹੀਂ ਵਧੀਆ ਲੱਗਦਾ। ਆਹ ਬੇਲਾਂ ਚ ਮਸਾਂ ਨਿਕਲਦੇ ਨੇ ਪੱਤੇ ਜਿਹੇ, ਟੁੱਟ ਜਾਂਦੇ ਨੇ ਝਾੜੂ ਨਾਲ। ਜਿਹੜੇ ਹਰੇ ਨੇ ਉਹ ਤਾਂ ਨਹੀਂ ਟੁੱਟਦੇ, ਜਿਹੜੇ ਸੁੱਕੇ ਜਿਹੇ ਨੇ ਉਹ ਟੁੱਟ ਜਾਂਦੇ ਨੇ। ਹੁਣ ਆਪਾਂ ਹੁਣ ਝਾੜੂ ਵੀ ਲਾ ਦਈਏ। ਪਰ ਡਿੱਗੀ ਤੇ ਨਾਲ ਹੁੰਦੇ ਜਾਂਦੇ ਨੇ। ਜਿੰਨਾ ਇੱਕ ਭੈਣਾਂ ਦੇ ਘਰੇ ਨਿੰਮ ਨੇ, ਦਰਖਤ ਨੇ ਹਨਾ, ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਐਂ ਪੱਤੇ ਡਿੱਗਦੇ ਨੇ। ਜਦੋਂ ਕੋਈ ਆ ਜਾਂਦਾ ਨਾ, ਮੈਨੂੰ ਕਦੇ ਕਦੇ ਐਂ ਸੰਗ ਲੱਗਦੀ ਆ, ਬੋ ਇੰਨਾ ਕੂੜਾ ਵੀ ਅੱਜ ਮਾਂਜਾ ਨਹੀਂ ਮਾਰਿਆ, ਤੀਜੀ ਵਾਰ ਝਾੜੂ ਲੱਗ ਰਿਹਾ ਹੈਗਾ। ਕੇਰਾਂ ਸੁੱਤੀ ਉੱਠਦੀ ਲਾਇਆ ਕਰਿਓ, ਕੇਰਾਂ ਮੈਂ ਜਾਂਦੀ ਹੋਈ ਲਾ ਕੇ ਗਈ, ਕੇਰਾਂ ਹੁਣ ਲਾਉਂਦੀ।
ਦੋ ਵਾਰੀ ਮੈਂ ਲਾਤਾ। ਲੈ।
ਦੋ ਵਾਰੀ ਲਾ ਕੇ।
ਹੋਰ ਹੁਣ?
ਝਾੜੂ ਤਾਂ ਮੈਂ ਧਰ ਕੇ ਗਈ ਸੀ ਜਾਂਦੀ।
ਉਹ ਤਾਂ ਹੋਰ ਚੱਕਿਆ ਸੀ ਮੈਂ, ਤੇਰੇ ਵਾਲਾ ਥੋੜੀ ਚੱਕਿਆ ਸੀ।
ਝਾੜੂ ਵੀ ਲਿਆਉਣ ਵਾਲਾ ਆ ਗਿਆ। ਭਮੀਰੀਆਂ ਹੋ ਬਣ ਬਣ ਜਾਂਦੀਆਂ ਨੇ ਪੱਤਿਆਂ ਦੀਆਂ। ਕਿੰਨਾ ਕੁ ਰਹਿ ਗਿਆ ਬਾਹਰ? ਲੋ ਜੀ, ਜਿਹੜਾ ਟਾਈਮ ਹੈ ਹੁਣ 3:30 ਹੋ ਗਏ ਤੇ 3:40। ਸੁਖਮਨ ਹੋਰੀਆਂ ਵੀ ਲੱਗਦਾ ਆ ਗਈਆਂ ਬਾਹਰ ਚ। ਸਕੂਟਰੀ ਦਾ ਖੜਕਾ ਹੋਇਆ, ਆਪਣੀ ਸਕੂਟਰੀ ਦੀ ਆਵਾਜ਼। ਆਪਾਂ ਛਿਲਦੇ ਹਾਂ ਲਸਣ, ਪਿਆਜ਼, ਅਦਰਕ, ਕਿਉਂਕਿ ਆਪਾਂ ਮੋਠਾਂ ਦੀ ਦਾਲ ਨੂੰ ਲਾਵਾਂਗੇ ਜੀ ਤੜਕਾ। ਤੇ ਬਾਕੀ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਹਨਾ, ਵਿਆਹ ਵਾਲੀ ਵੀਡੀਓ ਤੇ ਵੀ ਵਿਚੋਲਣ ਕੌਣ ਹੈਗੀ? ਵਿਚੋਲਣ ਹੈਗੀ ਹੈ ਜੀ ਸੁਖਵੀਰ। ਫਿਰ ਉਦੋਂ ਬਾਅਦ ਦੇ ਵਿੱਚ ਕਮੈਂਟ ਸੀਗਾ ਵੀ ਸੁਖਵੀਰ ਦੀ ਕੀ ਰਿਸ਼ਤੇਦਾਰੀ ਹੈ? ਰਿਸ਼ਤੇਦਾਰੀ ਕੋਈ ਨਹੀਂ ਜੀ, ਲਿਹਾਜ਼ ਹੈਗੀ। ਤੇ ਕੁੜੀ ਵਾਲਿਆਂ ਕੰਨੀਓਂ ਇੱਕ ਹੋਰ ਆ ਭੈਣ ਵਿਚੋਲਣ, ਤੇ ਮੁੰਡੇ ਵਾਲਿਆਂ ਕੰਨੀਓਂ ਸੁਖਵੀਰ ਆ, ਲਿਹਾਜ਼ ਹੈਗੀ। ਉਧਰ ਉਧਰ ਹੀ ਲਿਹਾਜ਼ 'ਚ ਰਿਸ਼ਤਾ ਬਣਿਆ ਗਾ ਹਨਾ। ਤੇ ਵਿੱਚ ਵਿਚਾਲੇ ਹੋਏ ਬਿਨਾਂ ਤਾਂ ਸਾਕ ਵੀ ਨਹੀਂ ਕਰਵਾਇਆ ਜਾਂਦਾ ਹਨਾ। ਤੇ ਕਿਉਂਕਿ ਸਾਰਿਆਂ ਤੋਂ ਛੋਟਾ ਦਿਓਰ ਆ, ਸਭ ਦੀਆਂ ਭੈਣਾਂ ਵਿਆਹੀਆਂ ਹੋਈਆਂ ਸੀ, ਮਾਮੇ ਫੁੱਫੀ ਦੀਆਂ ਵੀ ਕੁੜੀਆਂ ਵਿਆਹੀਆਂ ਹੋਈਆਂ ਸੀਗੀਆਂ, ਕੁੜੀਆਂ ਤਾਂ ਬਥੇਰੀਆਂ ਸੀ, ਛੋਟਾ ਸੀਗਾ ਤੇ ਤਾਂ ਕਰਕੇ ਰਿਸ਼ਤਾ ਅਲੱਗ ਹੋਇਆ। ਫਿਰ ਪੁੱਛਦੇ ਨੇ ਭੈਣਾਂ ਪਿੰਡ ਕਿਹੜਾ? ਪਿੰਡ ਨਾਲ ਹੀ ਹੈ ਜੀ, ਜਖੇਪਲ ਘਾਸੀਵਾਲ ਦੇ ਨਾਲ ਹੀ ਆ, ਬਾਹਣਾ ਨਾਲ ਬਾਹਣ ਲੱਗਦਾ ਜਿਵੇਂ ਦਿਆਲਗੜ੍ਹ ਦੇ ਤੇ ਰਾਜਗੀਰਾ ਲੱਗਦਾ ਹੈਗਾ। ਤੇ ਉਧਰੋਂ ਉਧਰ ਹੀ ਜਾਣ ਪਛਾਣ ਸੀਗੀ। ਤੇ ਇਹ ਸੀ ਭੈਣਾਂ ਦੇ ਜਵਾਬ। ਸੁਖਮਨ ਹੋਰੀਆਂ ਆ ਗਈਆਂ ਨੇ। ਚਾਹ ਪੁੱਤ ਬਣੀ ਪਈ ਹੈ।
ਕੁਲਚਾ।
ਟੀਫਨ ਹੈ, ਕੁਲਚਾ ਲੈਣ ਗਏ ਪਾਪਾ? ਅੱਛਾ, ਤਾਂ ਹੀ ਪਾਪਾ ਬਾਹਰ ਚ ਔਖਾ ਹੁਣੀ ਆਇਆ ਸੀ, ਕਹਿੰਦਾ ਭਾਈ ਆ ਗਈਆਂ ਕੁੜੀਆਂ, ਮੈਂ ਆਈਆਂ ਨਹੀਂ ਹੈਗੀਆਂ। ਤੇ ਚਲੋ ਜੀ, ਆਪਾਂ ਛਿਲਦੇ ਹਾਂ ਲਸਣ ਪਿਆਜ਼। ਲਸਣ ਪਿਆਜ਼ ਛਿੱਲ ਕੇ ਮੋਠਾਂ ਦੀ ਧਰੀ ਹੈਗੀ ਦਾਲ, ਤੇ ਧਨੀਆ ਹਜੇ ਆਪਣੇ ਛੋਟਾ ਕੋ ਹੋਇਆ ਨਹੀਂ ਹੈਗਾ। ਪਾਲਕ ਪੂਲਕ ਪਾ ਲਾਂਗੇ, ਹਰੇ ਬਾਈ ਜੀ ਵਿੱਚ ਵਧੀਆ ਲੱਗਦੀ ਹੈ ਹਨਾ। ਥੋੜ੍ਹੇ ਜਿਹੇ ਮੇਥੇ ਤੋੜ ਕੇ ਪਾ ਲਾਂਗੇ, ਪਾਲਕ ਹੋਇਆ ਪਿਆ ਹੱਥ ਜੇ ਮਾਰੂ ਹਨਾ, ਉਹ ਪਾ ਲਾਂਗੇ ਤੋੜ ਕੇ। ਤੇ ਆਪਾਂ ਤੇ ਲਸਣ ਤਾਂ ਕੱਲ੍ਹ ਵਾਲਾ ਬਚਿਆ ਪਿਆ ਸੀਗਾ, ਤੇ ਇਹ ਚੀਰ ਲੂੰਗੀ ਮੈਂ। ਅਦਰਕ ਵੀ ਕੱਲ੍ਹ ਮੈਥੋਂ ਵੱਧ ਚੀਰਿਆ ਗਿਆ ਸੀਗਾ, ਉਹ ਪਿਆ ਗਾ। ਪਿਆਜ਼ ਜਦੋਂ ਮੈਥੋਂ ਵੱਧ ਛਿੱਲਿਆ ਚੀਰਿਆ ਜਾਵੇ ਨਾ, ਮੈਂ ਇਹ 'ਚ ਰੱਖ ਲੈਣੀ ਹੁੰਦੀ ਆ, ਢੱਕਣ ਅੜ ਜਾਣਾ ਡੱਬੀ 'ਚ, ਫਿਰ ਇਹ ਖਰਾਬ ਨਹੀਂ ਹੁੰਦਾ ਹੈਗਾ। ਚਲੋ ਜੀ, ਆਪਾਂ ਕੱਟ ਦਿਆਂਗੇ ਪਿਆਜ਼, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ, ਜਿਹੜਾ ਟਾਈਮ ਹੈ 6:30, 6:45 ਦਾ ਟਾਈਮ ਹੈਗਾ। ਤੇ ਹੁਣ ਨਾ ਅੱਜ ਸਾਰਾ ਦਿਨ ਉਧਰ ਲੰਘ ਗਿਆ, ਭੂਆ ਕੇ ਨਾਲ ਵਾਗੇ ਸੀ ਸੰਸਕਾਰ ਤੇ। ਉਦੋਂ ਕੱਲ੍ਹ ਦੇ ਕਹੀ ਜਾਂਦੇ ਨੇ, ਸਰਦਾਰ ਜੀ ਮੈਨੂੰ ਠੰਡ ਲੱਗਦੀ ਹੈ, ਕਿਉਂਕਿ ਸਰਦਾਰ ਜੀ ਨਾਲ ਪਤਲੇ ਕੰਬਲ ਨੇ ਸਾਡੇ ਹਜੇ ਸਾਰਿਆਂ ਤੋਂ ਲੈਤੇ ਹੋਏ। ਜੇ ਮੈਂ ਕਿਹਾ ਹੁਣ ਭਾਰੀ ਭਾਰੀ ਕੰਬਲ ਕੱਢਾਂਗੇ, ਉਹਨਾਂ ਨਾਲ ਵੀ ਨਹੀਂ ਸਰਨਾ ਹੈਗਾ। ਮੈਂ ਕਿਹਾ ਚਲੋ ਆਪਾਂ ਰਜਾਈਆਂ ਹੀ ਹੌਲੀ ਹੌਲੀ ਜਿਹੀ ਨੇ ਉਹ ਕੱਢ ਲੈਣੇ ਹੈਗੇ। ਹੁਣ ਮੈਂ ਰਜਾਈਆਂ ਕੱਢ ਕੇ ਹਟੀ ਸੀ ਸਵੇਰੇ, ਸਾਰਾ ਦਿਨ ਆਪਾਂ ਧੁੱਪ ਲਵਾ ਦਾਂਗੇ, ਕਿਉਂਕਿ ਹੁਣ ਮੈਨੂੰ ਸੁਖਮਨ ਹੋਰੀਆਂ ਲਾਲਚ ਸੀ, ਮੈਂ ਕਿਹਾ ਚੱਲ ਬੈੱਡ ਬੁੱਡ ਦਾ ਢੱਕਣ ਫੜ ਲੈਣਗੀਆਂ ਹਨਾ। ਤੇ ਹਜੇ ਗਦੈਲੇ ਦੇਖਦੇ ਹਾਂ ਤੜਕੇ, ਫਿਰ ਗਦੈਲੇ ਕੱਢ ਕੇ ਸਾਰਿਆਂ ਨੂੰ ਉੱਪਰਲੇ ਬੈੱਡ 'ਚ ਪਏ ਨੇਗੇ, ਤੇ ਚੰਗੀ ਤਰ੍ਹਾਂ ਧੁੱਪ ਲਵਾ ਦਾਂਗੇ। ਜਿਹੜੀਆਂ ਦਰੀਆਂ ਨੇ ਉਹ ਆਪਣੀਆਂ ਧੋ ਦੇਵਾਂਗੇ, ਤੇ ਉਹ ਦਰੀਆਂ ਆਪਾਂ ਧੋ ਕੇ ਸਾਂਭ ਦੇਵਾਂਗੇ। ਤੇ ਵਾਹਿਗੁਰੂ ਕਰੇ ਹਨਾ, ਤੰਦਰੁਸਤੀ ਰੱਖੇ। ਤੇ ਆਪਾਂ ਹਰ ਚੀਜ਼ ਸੰਭਾਲ ਕੇ ਰੱਖਦੇ ਆ ਹਨਾ, ਇੱਕ ਜਾਨ ਨਹੀਂ ਸੰਭਾਲ ਕੇ ਰੱਖੀ ਜਾਂਦੀ, ਕਿਉਂਕਿ ਉਹ ਰੱਬ ਦੇ ਹੱਥ ਹੈਗੀ। ਤੇ ਵਾਹਿਗੁਰੂ ਸਾਰੇ ਘਰਾਂ ਵਿੱਚ ਬਰਕਤਾਂ ਬਖਸ਼ੇ, ਦੁੱਖ ਦੀ ਘੜੀ ਤੋਂ ਬਚਾ ਕੇ ਰੱਖੇ ਸਭ ਨੂੰ। ਤੇ ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਹੈ, ਸੁੱਖ ਸ਼ਾਂਤੀ ਹਨਾ ਬਸ ਤੰਦਰੁਸਤੀ, ਕਲੇਸ਼ ਪਿਆਰ ਬਣਾਈ ਰੱਖੇ, ਕਲੇਸ਼ ਤੋਂ ਛੁਟਕਾਰਾ ਹੋਵੇ ਸਭ ਦਾ। ਤੇ ਜਦੋਂ ਵੀ ਕੋਈ ਐ ਦੁੱਖ ਸੁੱਖ ਹੁੰਦਾ, ਮਨ ਖਰਾਬ ਹੋ ਜਾਂਦਾ, ਆ ਕੇ ਨਾ ਗੋਲੀ ਲੈਣੀ ਪੈਂਦੀ ਹੈ। ਮੈਨੂੰ ਤਾਂ ਪਤਾ ਨਹੀਂ ਕੀ ਗੱਲ, ਕਿਤੇ ਵੀ ਵਗ ਜਾ ਸਿਰ ਦੁਖਣ ਲੱਗ ਜਾਂਦਾ ਗਾ। ਜੋ 2:30 ਵਜੇ ਆ ਗਈ ਸੀ ਮੈਂ, ਉਦੋਂ ਦੀ ਅੱਡੀ ਨਹੀਂ ਲੱਗੀ ਹਨਾ। ਤੇ ਦਾਲ ਪਾਣੀ ਧਰਿਆ, ਆ ਕੇ ਭਾਂਡੇ ਠਿੱਕਰ ਮਾਂਜਿਆ, ਸਾਰੇ ਵਿਹੜੇ 'ਚ ਖਿਣਨ ਖਣਾਉਣ ਜਿਹੜਾ ਪੱਤਿਆਂ ਨਾਲ ਹੋ ਜਾਂਦਾ। ਇੱਕ ਨਿੰਮ ਦੇ ਹੁਣ ਪੱਤਝੜ ਤਾਂ ਰੁੱਤ ਹਜੇ ਆਈ ਵੀ ਨਹੀਂ, ਪੱਤੇ ਝੜਨ ਵੀ ਲੱਗ ਗਏ। ਤੇ ਬਾਕੀ ਉਹੀ ਗੱਲ ਹੈ, ਜਦੋਂ ਆਪਣੇ ਘਰੇ ਦਰਖਤ ਹੁੰਦਾ, ਕੂੜਾ ਤਾਂ ਜਦੋਂ ਆਪਾਂ ਛਾਵੇਂ ਬਹਿਣੇ ਆ ਤੇ ਕੂੜਾ ਵੀ ਆਪਾਂ ਨੂੰ ਹੂੰਝਣਾ ਪਊਗਾ ਹਨਾ। ਤੇ ਬਾਕੀ ਇੱਕ ਦੋ ਭੈਣਾਂ ਫਿਰ ਕਮੈਂਟ ਕਰਦੇ ਨੇ, ਦੀਦੀ ਇੰਨੇ ਪੱਤੇ ਵਿਹੜੇ 'ਚ। ਜਦੋਂ ਹੁਣ ਪੱਤੇ ਹੁੰਦੇ ਨੇ ਹਨਾ ਜੀ, ਜਦੋਂ ਦਰਖਤ ਹੁੰਦੇ ਨੇ, ਦਰਖਤਾਂ ਨਾਲ ਹੀ ਪੱਤੇ ਆਉਂਦੇ ਨੇਗੇ। ਤੇ ਬਸ ਹੁਣ ਸਿਆਲੋ ਸਿਆਲੇ ਹੀ ਪੱਤੇ ਆ, ਸਾਰਾ ਦਿਨ ਝਾੜੂ ਹੱਥ 'ਚ ਰਿਹਾ ਕਰੂ ਸਾਡੇ ਸੱਸ ਨੂੰਹਾਂ ਦੇ। ਬੀਬੀ ਵੀ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜੂਗੀ ਤੇ ਫਿਰ ਇੱਕ ਦੋ ਚਾਰ ਦਿਨ ਲਾਊਗੀ ਸਾਡੇ ਕੋਲ, ਫੇਰ ਵਗ ਜੂਗੀ, ਕਿਉਂਕਿ ਫਿਰ ਹੁਣ ਉਹਨੇ ਵੀ ਆਪਦੀ ਤਿਆਰੀ ਕਰਨੀ ਆ ਵਿਆਹ ਦੀ, ਅਸੀਂ ਵੀ ਕਰਨੀ ਆ। ਤੇ ਜੇ ਹੁਣ ਬੀਬੀ ਹੁੰਦੀ ਆ ਉਰੇ ਤਾਂ ਫਿਰ ਬੀਬੀ ਵਗ ਜਾਂਦੀ ਆ ਦੁੱਖ ਸੁੱਖ 'ਚ, ਤੇ ਨਹੀਂ ਫਿਰ ਬੀਬੀ ਦੀ ਥਾਂ ਤੇ ਮੈਨੂੰ ਜਾਣਾ ਪੈਂਦਾ ਸ਼ਰੀਕੇ 'ਚ ਹਨਾ, ਊਂ ਹਨਾ। ਤੇ ਫਿਰ ਨਹੀਂ ਮੈਂ ਘਰੇ ਕੰਮ ਕਰੀ ਜਾਂਦੀ। ਜਦੋਂ ਫਿਰ ਇਕੱਲੀ ਜਾਣੀ ਹੁੰਦੀ ਆ, ਫਿਰ ਵਗ ਜਾਣੇ ਨਾਲ, ਫਿਰ ਦੁੱਖ ਸੁੱਖ 'ਚ ਹਨਾ, ਸ਼ਰੀਕੇ ਕਬੀਲੇ 'ਚ, ਖੁਸ਼ੀ 'ਚ ਵੀ ਜਾਣਾ ਪੈਂਦਾ, ਗਮੀ 'ਚ ਵੀ ਜਾਣਾ ਪੈਂਦਾ, ਫਿਰ ਸਾਰੇ ਘਰ ਦੇ ਕੰਮ ਰਹਿ ਜਾਂਦੇ। ਜਦੋਂ ਇੱਕ ਜਣੀ ਘਰੇ ਹੁੰਦੀ ਆ, ਫਿਰ ਦੂਜੀ ਜਣੀ ਕਰ ਲੈਂਦੀ ਹੈਗੀ। ਤੇ ਜ਼ਿਆਦਾਤਰ ਬੀਬੀ ਹੀ ਜਾਂਦੀ ਹੈ ਪਿੰਡ 'ਚ ਦੁੱਖ ਸੁੱਖ 'ਚ, ਤੇ ਮੈਂ ਤਾਂ ਜਦੋਂ ਫਿਰ ਨਹੀਂ ਹੁੰਦੀ ਫਿਰ ਉਰੋਂ ਜਾਂਦੀ ਆਂਗੀ। ਤੇ ਹੁਣ ਵੀ ਸਾਰੇ ਬੀੜੀ ਹੋ ਗਈਆਂ ਜੀ ਹੁਣ ਹਨਾ, ਜਿਹਦੇ ਜਿਹੜਾ ਆਲਾ ਦੁੱਖ ਸੁੱਖ 'ਚ ਜਾਂਦਾ, ਉਹਦੀ ਆਲਾ ਜਾਂਦਾ ਹੈਗਾ। ਹਰ ਇੱਕ ਦਾ ਦੁੱਖ ਸੁੱਖ ਵੰਡਾਉਣਾ ਚਾਹੀਦਾ ਹਨਾ, ਇਹ ਬੀੜੀ ਨਹੀਂ ਐ ਰੱਖਣੀ ਚਾਹੀਦੀ। ਤੇ ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਤਾਂ ਬਸ ਖਿੱਚ ਖਿਚਾਈ ਚ ਹੀ ਕੰਮ ਕਰਿਆ ਹੈਗਾ। ਤੇ ਹੁਣ ਵੀ ਉਧਰ ਮੈਂ ਰੋਟੀ ਪਕਾ ਕੇ ਹਟੀ ਸੀ, ਉਧਰ ਬੀਬੀ ਦਾ ਫੋਨ ਆ ਗਿਆ, ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕਰੀਆਂ ਹਨਾ। ਹਜੇ ਦੇਖਦੇ ਹਾਂ ਹੁਣ ਸੁਖਮਨ ਹੋਰੀਆਂ ਇਹੋ ਜਿਹੇ ਵੇਲੇ ਆਮਣੀ ਨੂੰ ਫੋਨ ਲਾ ਲੈਂਦੀਆਂ ਨੇ, ਅਮਰਤ ਨੂੰ ਲਾ ਲੈਂਦੀਆਂ ਨੇ, ਫਿਰ ਉਹਨਾਂ ਨਾਲ ਗੱਲਾਂ ਕਰਾਂਗੇ ਤੇ ਫਿਰ ਪਵਾਂਗੇ। ਚਲੋ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ। ਸਾਰਿਆਂ ਨੂੰ ਆਪਾਂ ਬੋਲਦੇ ਹਾਂ ਗੁੱਡ ਨਾਈਟ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।